ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਜੱਥੇਬੰਦੀਆਂ ਦੇ ਜਿਹੜੇ ਆਗੂ ਨੇ ਦੇਸ਼ ਮੈਂ ਤਾਂ ਸ਼ਬਦ ਦਲਾਲ ਵਰਦੇ ਹੋਏ ਨਾਲੇ ਔਰ ਜਿਹੜੀ ਅੱਜ ਦੀ ਵੀਡੀਓ ਹੈ ਨਾ ਇਹਨੂੰ ਧਿਆਨ ਦੇ ਨਾਲ ਸੁਣੋ ਵੀ ਅੱਜ ਮੈਂ ਕੁਝ ਗੱਲ ਉਸ ਤਰੀਕੇ ਨਾਲ ਕਰਨੀ ਹੈ ਸ਼ਾਇਦ ਕਿਤੇ ਮਾੜੀ-ਮੋਟੀ ਨੂੰ ਸ਼ਰਮ ਆ ਜਾਏ ਇਹ ਵੀਡੀਓ ਸੁਣ ਕੇ ਨਾ ਜਿਹੜੇ ਸਾਡੇ ਕਿਸਾਨ ਭਰਾ ਨੇ ਉਹ ਥੋੜਾ ਜਿਹਾ ਧਿਆਨ ਰੱਖਿਓ ਮੈਂ ਜਦੋਂ ਵੀ ਗੱਲ ਕੀਤੀ ਹੈ ਕਿਸਾਨ ਆਗੂ ਦਲਾਲਾਂ ਦੀ ਕੀਤੀ ਹੈ ਇਹਨਾਂ ਨੇ ਸਾਨੂੰ ਗੁੰਮਰਾਹ ਕੀਤਾ ਹੈ ਕਿਸਾਨ ਨੂੰ ਵੀ ਮਜ਼ਦੂਰ ਨੂੰ ਵੀ ਇਹਨਾਂ ਨੇ ਕਿਸਾਨ ਤੇ ਮਜ਼ਦੂਰ ਦਾ ਸੌਦਾ ਕੀਤਾ ਮੈਂ ਤਾਂ ਇਹਨਾਂ ਨੂੰ ਕਿਸਾਨ ਆਗੂਆਂ ਨੂੰ ਦਲਾਲ ਸ਼ਬਦ ਵਰਤਦਾ ਹਾਂ ਇਹਨਾਂ ਲਈ ਹੁਣੇ ਕਿੱਥੇ ਨੇ ਦੱਸੋ ਸਭ ਤੋਂ ਪਹਿਲਾਂ ਜਗਜੀਤ ਸਿੰਘ ਢੱਲੇਵਾਲ ਕਿੱਥੇ ਹੈ ਮੜਾ ਮੋਟਾ ਕਿਤੇ ਖੜੇ ਐ ਇੱਥੇ ਆਪਣਿਹਰ ਨੂੰ ਹਲ ਵਰ ਕੇ ਵੀਡੀਓ ਪਾਤੀ ਆਉਣ ਵਾਲੇ ਸਮੇਂ ਲਈ ਸੋਚਾਂਗੇ ਇਹਨਾਂ ਨੂੰ ਪਤਾ ਹੈ ਵੀ ਜੇ ਹੋਣ ਅਸੀਂ ਹਾਰਡ ਪੀੜਤਾਂ ਦੇ ਵਿੱਚ ਜਾਵਾਂਗੇ ਤਾਂ ਸਾਨੂੰ ਪੈਸੇ ਲਾਉਣੇ ਪੈਣਗੇ ਲੋਕਾਂ ਨੂੰ ਕਹਿਣਾ ਪੈਣਾ ਵੀ ਪੈਸੇ ਇਕੱਠੇ ਕਰੋ ਤੇ ਲੋਕ ਅੱਕੇ ਨੇ ਵੀ ਲੋਕ ਪੈਸੇ ਇਕੱਠੇ ਕਰਕੇ ਕਿੱਦਾਂ ਦੇਣ ਇਹ ਸਭ ਨੂੰ ਪਤਾ ਹੈ ਤੇ ਜਦੋਂ ਤਿੰਨ ਕੁ ਮਹੀਨਿਆਂ ਬਾਅਦ ਜਿਹੜੀ ਫਸਲ ਖਰਾਬ ਹੋ ਗਈ ਜਾਂ ਉਹ ਜ਼ਮੀਨ ਬਰਬਾਦ ਹੋ ਗਈ ਰੇਤ ਭਰ ਗਿਆ ਉਹਨੂੰ ਆਵਾਜ਼ ਕਰਨਾ ਹੈ ਉਦੋਂ ਫਿਰ ਸਰਕਾਰਾਂ ਵੱਲੋਂ ਵੱਡੇ ਵੱਡੇ ਫੰਡ ਹੋਣੇ ਨੇ ਗਰਾਈਆਂ ਹੋਣੀਆਂ ਨੇ ਉਦੋਂ ਕੁਝ ਖਾਣ ਨੂੰ ਮਿਲੂਗਾ ਇਹ ਉਦੋਂ ਬਾਹਰ ਆਉਣਗੇ ਹੁਣ ਖੁੱਡਾਂ 'ਚ ਬੜੇ ਹੋਏ ਐ ਜਿੱਥੇ ਜੀ ਕਰਦਾ ਟੂਲ ਪਲਾਜਾ ਰੋਕ ਕੇ ਬਹਿ ਜਾਣਾ ਰੇਲਵੇ ਲੈਂਡ ਰੋਕ ਲੈਣੀ ਵੱਡੇ ਰੋਡ ਰੋਕ ਲੈਣੇ ਪੈਟਰੋਲ ਪੰਪ ਤੇ ਪੰਗਾ ਪੈ ਗਿਆ ਉੱਥੇ ਧਰਨਾ ਲਾ ਲੈਣਾ ਕਿਸੇ ਫੈਕਟਰੀ ਦੇ ਨਾਲ ਪੰਗਾ ਪੈ ਗਿਆ ਉੱਥੇ ਧਰਨਾ ਲਾ ਲੈਣਾ ਪਤਾ ਹੁੰਦਾ ਵੀ ਇੱਥੋਂ 2 ਕਰੋੜ ਮਿਲੂਗਾ ਜੇ 4 ਦਿਨ ਬਹਿ ਜਾਈਏ ਕੋਈ ਵੱਡੀ ਗੱਲ ਨਹੀਂ 2 ਕਰੋੜ ਲੈ ਕੇ ਉਠਾਂਗੇ ਹੁਣ ਪਤਾ ਹੈ ਵੀ ਹੁਣ ਕੋਈ ਦੇਣਾ ਪੈਣਾ ਹੁਣ ਤਾਂ ਨਹੀਂ ਆ ਰਹੇ ਪਾਣੀ 'ਚ ਬੜਨਾ ਔਖਾ ਹੈ ਜਿਹੜੇ ਬੰਦੇ ਪਾਣੀ 'ਚ ਬੜੇ ਫਿਰਦੇ ਨੇ ਤੇ ਉਹ ਆਈਪੀਐਸ ਅਫਸਰ ਨੇ ਤੁਸੀਂ ਸੁਣਿਆ ਸ਼ਾਖੀ ਸ਼ਾਨੀ ਜਿਹੜੀ ਡੀਸੀ ਆ ਅੰਮ੍ਰਿਤਸਰ ਦੀ ਉਹ ਜੰਗ ਜੀ ਕੁੜੀ ਹੈ ਤੇ ਕਿਦਾਂ ਹੈਲਪ ਕਰ ਰਹੀ ਹੈ ਉਹ ਉਹ ਧਰਵਾਸ ਦੇਣਾ ਸਭ ਤੋਂ ਵੱਡੀ ਗੱਲ ਹੈ ਔਰ ਲੋਕਾਂ ਦੀ ਜਿਹੜੀ ਮੂੰਹ ਦੀ ਕਹ ਲਈਏ ਮਠਾਸ ਜਾਂ ਲੋਕਾਂ ਦੀ ਜਵਾਨ ਤੋਂ ਸ਼ਬਦ ਕਹਿ ਜਾਓ ਕੁੜੀ ਲਈ ਨਿਕਲ ਰਹੇ ਨੇ ਕਿੰਨਾ ਮਾਨਸਕਾਰ ਮਿਲ ਰਿਹਾ ਕਿਉਂ ਮਿਲ ਰਿਹਾ ਇੱਕ ਡੀਸੀ ਹੋ ਕੇ ਪਾਣੀ ਦੇ ਵਿੱਚ ਫਿਰ ਰਹੀ ਹੈ ਔਰ ਗਲਵਕੜੀ ਪਾ ਕੇ ਉਹ ਧੀਰ ਦੇ ਰਹੀ ਹੈ ਤੇ ਹੁਣ ਇਹਨਾਂ ਨੂੰ ਪਤਾ ਹੈ ਕਿਸਾਨ ਜਥੇਬੰਦੀਆਂ ਵਾਲਿਆਂ ਨੂੰ ਜਾਂ ਅੰਨੇ ਗਲਾਣੇ ਨੂੰ ਜਿਹੜੇ ਸੁੱਖਾ ਪੀਣ ਜਾਤਾ ਹੁਣ ਦੱਸੋ ਕਿੱਥੇ ਨੇ ਇਹ ਕੋਈ ਆਇਆ ਸਾਹਮਣੇ ਜਦੋਂ ਦਿੱਲੀ ਅੰਦੋਲਨ ਹੋਇਆ ਸੀ ਉਦੋਂ ਲੈ ਕੇ ਘੋੜੇ ਜਾ ਬੜੇ ਉੱਥੇ ਕੀ ਹੋਇਆ ਉੱਥੇ ਉਥੇ ਪਤਾ ਸੀ ਮਿਗਰਾਈਆਂ ਹੋਣੀਆਂ ਨੇ ਮਾਲੂਮ ਹਾਲ ਹੋ ਜਾਣਾ ਹੁਣ ਪਤਾ ਹੈ ਵੀ ਹੁਣ ਕੁਝ ਦੇਣਾ ਪੈਣਾ ਹੁਣ ਨਾ ਤਾਂ ਢਿੰਗ ਲਾਣਾ ਤੇ ਨਾ ਹੀ ਕਿਸਾਨ ਜਥੇਬੰਦੀਆਂ ਵਾਲੇ ਇਹਨਾਂ ਵਿੱਚੋਂ ਐਮੀ ਟਾਮੈਂਟਲ ਨੂੰ ਛੱਡ ਕੇ ਮੂੰਹ ਮੱਥਾ ਰੱਖਣ ਵਾਤੇ ਬਿਆਨ ਬਬਾਰੀ ਕਰ ਲਈ ਤੇ ਨਹੀਂ ਗਰਾਊਂਡ ਲੈਵਲ ਤੇ ਕੋਈ ਨਹੀਂ ਪਾਣੀ ਵਿੱਚ ਬੜਿਆ ਆ ਲੱਖੇ ਵਰਗੇ ਭਾਨੇ ਵਰਗੇ ਜਿਹੜੇ ਬੁੱਢੇ ਨਾਲੇ ਤੇ ਜਾ ਕੇ ਧਰਨੇ ਲਾਉਂਦੇ ਸੀ ਪਤਾ ਸੀ ਉਥੇ ਫੈਕਟਰੀਆਂ ਬਹੁਤ ਨੇ ਵੀ 5-7 ਕਰੋੜ ਰੁਪਇਆ ਸਾਰਿਆਂ ਨੂੰ ਜਦੋਂ ਮੰਗਾਂਗੇ ਮਿਲ ਜਾਣਾ ਪਰ ਛੇਤਰਫੇਰੇ ਉਹਨਾਂ ਨੇ ਅਗਲੇ ਨੇ ਫੜਕੇ ਤੇ ਹੁਣੇ ਕਰਦੇ ਨੇ ਹੁਣੇ ਵੀ ਫੋਟੋਆਂ ਖਿਚਉਣ ਤੱਕ ਮਤਲਬ ਹੈ ਕੋਈ ਨਹੀਂ ਸਾਹਮਣੇ ਆਇਆ ਮੈਂ ਦੂਰ ਖੜੇ ਪਾਣੀ ਚ ਵੜਾਂਗੇ ਆ ਦੇਖੋ ਜੀ ਭਗਵੰਤ ਮਾਨ ਦੇ ਕਰਦੂਤ ਆ ਦੇਖੋ ਫਲਾਣੇ ਮੰਤਰੀ ਦੇ ਕਰਦੂਤ ਵੀ ਤੁਸੀਂ ਆਪ ਕੀ ਕੀਤਾ ਕੁਝ ਕਰਿਆ ਕਿ ਨਹੀਂ ਅਸੀਂ ਘਰੇ ਹੀ ਬੈਠਿਆ ਨੇ ਬਹੁਤ ਕੁਛ ਕਰਨ ਦੀ ਕੋਸ਼ਿਸ਼ ਕੀਤੀ ਬਹੁਤ ਕੁਛ ਕਰ ਦਿੱਤਾ ਔਰ ਉਹਨਾਂ ਲੋਕਾਂ ਨੂੰ ਪਤਾ ਵੀ ਜਿੱਥੇ ਕੁਛ ਭੇਜਿਆ ਗਿਆ ਥੋਟ ਮਾਨੇ ਖਚੋਣੀਆਂ ਸੀ ਮੈਂ ਤਾਂ ਟਕੋਰ ਕੀਤੀ ਹੈ ਵੀ ਨਿਕਲੋ ਬਾਹਰ ਹੁਣ ਅਸੀਂ ਪੰਜਾਬ ਨੂੰ ਬਚਾਉਣਾ ਹੈ ਅਸੀਂ ਪੰਜਾਬ ਦੇ ਕਿਸਾਨ ਬਚਾਉਣੇ ਨੇ ਪੰਜਾਬ ਦੀਆਂ ਫਸਲਾਂ ਬਚਾਉਣੀਆਂ ਨੇ ਨਸਲਾਂ ਬਚਾਉਣੀਆਂ ਨੇ ਹੁਣ ਕਿੱਥੇ ਨੇ ਫਸਲਾਂ ਨਸਲਾਂ ਬਚਾਉਣ ਵਾਲੇ ਸਿਰ ਕੁਝ ਤਾਂ ਦਿੱਲੀ ਬੈਠੇ ਆ ਕੁਝ ਸੈਟਿੰਗਾਂ ਕਰੀ ਜਾਂਦੇ ਤੇ ਕੁਝ ਅਕਾਲੀਆਂ ਦੀ ਤਕੜੀ ਵਿੱਚ ਬੈਠੇ ਨੇ ਕੁਝ ਕਾਂ ਰਸੀਆਂ ਦੇ ਪੰਜੇ ਦੇ ਥੱਲੇ ਵੜ ਗਏ ਸੌਦੇ ਹੋ ਰਹੇ ਨੇ ਉੱਥੇ ਪਤਾ ਹੈ ਹੁਣ ਵੀ 27 ਦੇ ਵਿੱਚ ਉਸੇ ਵੱਲ ਤੁਰਾਂਗੇ ਜਿਹੜਾ ਵੱਡੇ ਬੈਗ ਭਰੂਗਾ ਇੱਥੇ ਦੇਣ ਨੂੰ ਕੁਛ ਹੈ ਨਹੀਂ ਇੱਥੇ ਦੇਣਾ ਪੈਣਾ ਤੇ ਇੱਥੇ ਸੌਦਾ ਕਿਸੇ ਨਾਲ ਹੋਣਾ ਨਹੀਂ ਮਤਲਬ ਕੀ ਹੈ ਵੀ ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਕਿਸਾਨੇ ਮੇੜੇ ਮਾਰ ਕੇ ਬਰਬਾਦ ਕਰਤਾ ਕਾਰੋਬਾਰ ਠੱਪ ਕਰਤਾ ਪੰਜਾਬ ਦੇ ਕਿਸਾਨ ਨੂੰ ਗੁੰਮਰਾਹ ਕੀਤਾ ਮਜ਼ਦੂਰ ਨੂੰ ਗੁੰਮਰਾਹ ਕੀਤਾ ਤੇ ਹੁਣ ਕਿੱਥੇ ਲੋਕੇ ਬੈਠੇ ਨੇ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰ ਦਿੰਦਾ ਵੀ ਦਲਾਲ ਸ਼ਬਦ ਮੈਂ ਤਾਂ ਵਰਤਾ ਹੁਣਾ ਵੀ ਇਹ ਜਿੱਥੋਂ ਕੁਝ ਮਿਲਦਾ ਹੈ ਨਾ ਉੱਥੇ ਜਾਂਦੇ ਐ ਜਿੱਥੇ ਕੋਈ ਦੇਣਾ ਪੈਂਦਾ ਉਧਰ ਨੂੰ ਇਹ ਮੂੰਹ ਨਹੀਂ ਕਰਦੇ ਇਹ ਗੱਲਾਂ ਕੌੜੀਆਂ ਨੇ ਔਰ ਮੈਂ ਲਾਸਟ ਵਿੱਚ ਧੰਨਵਾਦ ਕਰ ਦਿੰਨਾ ਜਿਹੜੇ ਵੀ ਵਲੰਟੀਅਰ ਹੜਪੀੜਤਾਂ ਦੀ ਹੈਲਪ ਦੇ ਲਈ ਖੜੇ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਚੜ੍ਹਦੀ ਕਲਾ ਵਿੱਚ ਰਹੋ ਪੰਜਾਬ ਗੁਰਾਂ ਦੇ ਨਾਂ ਤੇ ਬਸਦਾ ਗੁਰਾਂ ਦੇ ਨਾਂ ਤੇ ਬਸਦਾ ਰਹੂਗਾ ਪਰ ਜਿਹੜੇ ਬੰਦੇ ਰਾਜਨੀਤਿਕ ਕਰਨ ਨੂੰ ਬੇਨਤੀ ਹੈ ਤੁਸੀਂ ਰਾਜਨੀਤੀ ਖੁੱਲ ਕੇ ਕਰ ਲਿਓ ਲੋਕਾਂ ਨੂੰ ਥੋੜੇ ਕੰਮ ਦੇਖਣੇ ਨੇ ਪੰਜਾਬ ਦੇ ਮੁੱਦੇ ਕਿਨੋਂ ਤੇ ਗੱਲ ਕਰ ਲਿਓ ਪਰ ਹੁਣ ਲੱਤਾਂ ਨਾ ਖਿੱਚੋ ਹੁਣ ਥੋੜਾ ਬੋਤਾ ਸ਼ਰਮ ਕਰੋ ਖਾਸ ਕਰਕੇ ਕਿਸਾਨ ਜੱਥੇ ਬੰਦਿਆਂ ਦੇ ਆਗੂ ਜਿਹੜੇ ਵੱਡੀਆਂ-ਵੱਡੀਆਂ ਡਿੰਗਾ ਮਾਰਦੇ ਸੀ ਇੰਨਾ ਇਕੱਠ ਹੋ ਗਿਆ ਸਾਡੇ ਅंदोलਨ ਵਿੱਚ ਇੰਨਾ ਧਰਨੇ ਤੇ ਬੰਦੇ ਆ ਗਏ ਤੇ ਹੁਣ ਬੰਦੇ ਕਿੱਥੇ ਨੇ ਹੁਣ ਕਰੋ ਇਕੱਠੇ ਟਰਾਲੀਆਂ ਭਰ-ਭਰ ਕੇ ਦਿੱਲੀ ਨੂੰ ਤੋਰੀਆਂ ਤੁਸੀਂ ਕਿਤੇ ਲੱਕੜਾਂ ਚਾਹੀਦੇ ਨੇ ਸਿਲੰਡਰ ਚਾਹੀਦੇ ਨੇ ਆਟਾ ਚਾਹੀਦਾ ਸਬਜ਼ੀਆਂ ਤੇ ਦੁੱਧ ਚਾਹੀਦੇ ਤੁਸੀਂ ਲੈ ਕੇ ਗਏ ਪਰ ਕਿਉਂ ਉੱਥੇ ਤੇ ਹੁਣ ਹੜਪੀਟ ਤਾਂ ਮੱਤ ਕੀ ਕਰ ਰਹੇ ਹੋ ਹੁਣ ਬਾਹਰ ਆ ਜਾਓ ਨਾਲੇ ਤੁਸੀਂ ਕੁਝ ਦੇਣਾ ਨਹੀਂ ਤੁਸੀਂ ਲੋਕਾਂ ਨੂੰ ਕਹਿਣਾ ਹੁਣ ਇੱਕ ਕੱਲੇ ਕੱਲੇ ਪਿੰਡ ਨੂੰ ਕਹਿ ਦਿਓ ਵੀ ਭਰੋ ਕੇ ਕਿ ਟ੍ਰਾਲੀ ਛੱਡ ਕੇ ਆਉਨੇ ਆ ਪਰ ਕਰਨੋਂ ਨਹੀਂ ਕੁਝ ਪਤਾ ਵੀ ਸਾਨੂੰ ਨਹੀਂ ਕੁਝ ਮਿਲਣਾ ਜੇ ਲੋਕਾਂ ਨੂੰ ਕਹਿ ਤਾਂ ਲੋਕਾਂ ਨੇ ਰਾਸ਼ਨ ਇਕੱਠਾ ਕਰਨਾ ਹੈ ਲੋਕਾਂ ਨੇ ਭੇਜਣਾ ਹੈ ਵੀ ਸਾਡੇ ਪੱਲੇ ਕੀ ਹੈ ਤੇ ਜਿੱਥੇ ਧਰਨੇ ਲਾਉਣੇ ਹੁੰਦੇ ਸੀ ਉੱਥੇ ਕੁਝ ਮਿਲਣਾ ਹੁੰਦਾ ਸੀ ਤਾਂ ਕਰਕੇ ਧਰਨੇ ਲੱਗਦੇ ਸੀ ਇਹਨਾਂ ਕਿਸਾਨ ਆਗੂਆਂ ਦਾ ਨਹੀਂ ਜਿੱਥੇ ਬੰਦੇ ਨੂੰ ਸਭ ਨੂੰ ਬੇਨਤੀ ਹੈ ਵੀ ਹੁਣ ਥੋੜਾ ਜਨਾ ਘੋੜੇ ਲੈ ਕੇ ਨਿਕਲੋ ਬਾਹਰ ਹੁਣ ਪਾਓ ਨੀਰਾਚਾਰਾ ਜਿਹੜੇ ਹੜਪੀੜ ਪਰਿਵਾਰ ਨੇ ਉਹਨਾਂ ਦੇ ਡੰਗਰਾਂ ਨੂੰ ਦਿੱਲੀ ਵੱਲ ਤੋਂ ਤੁਰੇ ਬੀ ਟਰਾਲੀਆਂ ਲੈ ਕੇ ਪਤਾ ਸੀ ਮਿੱਟੜਾਵੇ ਚੜ੍ਹਨਗੇ ਉੱਤੇ ਉੱਤੇ ਮਾਨੂੰ ਮਾਲੋ ਜਨਾ ਹੁਣ ਮਿਲਣਾ ਕੁਛ ਨਹੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਇਹਨਾਂ ਲੋਕਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ ਇਹ ਗੁੰਮਰਾਹ ਕਰਦੇ ਨੇ ਵਿਪਤਾ ਵੇੜੇ ਬਿਲਕੁਲ ਨਹੀਂ ਖੜਨਗੇ ਵਾਹਿਗੁਰੂ ਜੀ ਕਾ ਖਾਲਸਾ Vai, Guruji, que só